ਅੱਜ ਤੁਹਾਨੂੰ ਜਿਸ ਪੰਜਾਬੀ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਨੇ ਆਪਣੀ ਦਰਿਆ ਦਿਲੀ ਵਿਖਾਈ, ਜੀਂਦੇ ਜੀ ਜਿਹੜਾ ਕਿ ਉਹਨਾਂ ਨੇ ਆਪਣਾ ਸਰੀਰ ਦਾਨ ਕੀਤਾ, ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਹਮੇਸ਼ਾ ਲੋਕ ਭਲਾਈ ਦੇ ਕੰਮ ਕਰਦੇ ਨੇ, ਹਮੇਸ਼ਾ ਲੋਕਾਂ ਵਾਸਤੇ ਖੜ੍ਹਦੇ ਨੇ ਅਤੇ ਲੋਕਾਂ ਦੀ ਆਵਾਜ਼ ਬਣਦੇ ਨੇ। ਸਰਬਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਜੇ ਮੈਂ ਗੱਲ ਕੀਤੀ ਵੀ ਜੀਂਦੇ ਜੀ ਤੇ ਤੁਸੀਂ ਬਹੁਤ ਵੱਡੇ ਕੰਮ ਕਰਦੇ ਹੋ, ਲੋਕ ਭਲਾਈ ਦੇ ਕੰਮ ਕਰਦੇ ਹੋ, ਪਰ ਮੈਨੂੰ ਲੱਗਦਾ ਵੀ ਤੁਹਾਡੇ ਜਾਣ ਤੋਂ ਬਾਅਦ ਵੀ ਤੁਸੀਂ ਤੁਹਾਡਾ ਜਿਹੜਾ ਸਰੀਰ ਆ ਤੁਸੀਂ ਦਾਨ ਕੀਤਾ, ਕਿਸੇ ਕੰਮ ਆਵੇਗਾ, ਚਾਹੇ ਕਿਸੇ ਦੀ ਅੱਖਾਂ ਦੇ ਰੂਪ ਵਿੱਚ, ਕਿਸੇ ਦਿਲ ਦੇ ਰੂਪ ਵਿੱਚ ਤੁਸੀਂ ਧੜਕਦੇ ਰਹੋਗੇ। ਕਿਸ ਤਰ੍ਹਾਂ ਇਹ ਮਨ 'ਚ ਇਹ ਵਿਚਾਰ ਆਇਆ?
ਸਾਡੇ ਪਿਤਾ ਜੀ ਹਮੇਸ਼ਾ ਅਕਸਰ ਗੱਲ ਕਰਦੇ ਆ ਵੀ ਅਸੀਂ ਜਿਉਂਦੇ ਜੀ ਤੇ ਕਿਸੇ ਦੇ ਕੰਮ ਆਈਏ, ਪਰ ਮਰਨ ਤੋਂ ਬਾਅਦ ਵੀ ਕਿਸੇ ਨਾ ਕਿਸੇ ਰੂਪ 'ਚ ਇਸ ਸਮਾਜ ਦੇ ਕੁਛ ਇਹੋ ਜਿਹੇ ਕੰਮ ਕਰ ਜਾਈਏ ਜਿਨ੍ਹਾਂ ਦੇ ਵਿੱਚ ਤੁਸੀਂ ਮਰ ਕੇ ਵੀ ਜਿਉਂਦੇ ਰਹੋ। ਜਿੱਥੇ ਮੈਂ 50 ਵਾਰ ਖੂਨ, 50 ਤੋਂ ਵੱਧ ਵਾਰ ਜਿਹੜਾ ਖੂਨ ਡੋਨੇਟ ਕੀਤਾ ਤੇ 6-7 ਵਾਰੀ ਆਪਣੇ ਸਰੀਰ ਦੇ ਜਿਹੜੇ ਸੈੱਲ ਦਾਨ ਕੀਤੇ, ਉਸ ਤੋਂ ਬਾਅਦ ਮੇਰੇ ਮਨ 'ਚ ਆਇਆ ਵੀ ਯਾਰ ਅਸੀਂ ਇਸ ਸਮਾਜ ਲਈ ਕੁਛ ਕਰ ਜਾਈਏ। ਥੋੜ੍ਹੇ ਸਮਾਂ ਪਹਿਲਾਂ ਫਾਦਰ ਸਾਹਿਬ ਦੀ ਜਿਹੜੀ ਆ ਇੱਕ ਅੱਖ ਖਰਾਬ ਹੋ ਗਈ ਸੀਗੀ। ਉਹ ਅੱਖ ਖਰਾਬ ਹੋਣ ਨਾਲ ਉਹਨਾਂ ਨੂੰ ਇੱਕ ਅੱਖ ਤੋਂ ਵਿਖਣਾ ਬੰਦ ਹੋ ਗਿਆ ਤੇ ਕਾਫੀ ਇਲਾਜ ਕਰਾਇਆ ਪਰ ਨਹੀਂ ਗੱਲ ਬਣੀ। ਉਹਨਾਂ ਦੇ ਇੱਕ ਮਿੱਤਰ DMC hospital ਲੁਧਿਆਣੇ ਦੇ ਵਿੱਚ ਕੰਮ ਕਰਦੇ ਨੇ, ਡਾਕਟਰ ਨੇ। ਉਹਨਾਂ ਨੇ ਇੱਕ ਦਿਨ ਫੋਨ ਕੀਤਾ ਵੀ ਡਾਕਟਰ ਸਾਹਿਬ, ਮੇਰੇ ਫਾਦਰ ਸਾਹਿਬ ਵੀ ਡਾਕਟਰ ਨੇ, ਤੁਸੀਂ ਐਮਰਜੈਂਸੀ ਜਿਹੜਾ ਵਾ DMC ਪਹੁੰਚੋ, ਤੁਹਾਡੀ ਅੱਖ ਦਾ ਅਰੇਂਜ ਹੋ ਗਿਆ। 4 ਵਜੇ ਉਹਨਾਂ ਨੇ ਫੋਨ ਕੀਤਾ ਤੇ ਫਾਦਰ ਸਾਹਿਬ ਉੱਥੇ ਪਹੁੰਚ ਗਏ। 8 ਵਜੇ ਤੱਕ ਕਿਸੇ ਦੇ ਸਰੀਰ ਦੀ ਜਿਹੜੀ ਡੋਨੇਟ ਕੀਤੀ ਹੋਈ ਅੱਖ ਉਹਨਾਂ ਨੂੰ ਜਿਹੜੀ ਆ ਲਗਾ ਦਿੱਤੀ ਗਈ। ਅੱਜ ਉਸੇ ਹੀ ਗੱਲ ਨੂੰ ਮੇਰੇ ਮਨ ਦੇ ਅੰਦਰ ਇੱਕ ਸਵਾਲ ਪੈਦਾ ਹੋਇਆ, ਕਿਉਂ ਜੇ ਕੋਈ ਅੱਖ ਦਾਨ ਕਰ ਸਕਦਾ, ਅਸੀਂ ਸਰੀਰ ਕਿਉਂ ਨਹੀਂ ਦਾਨ ਕਰ ਸਕਦੇ? ਜਿਸ ਦਿਨ ਮੇਰੇ ਮਨ 'ਚ ਸਵਾਲ ਨੇ ਪੈਦਾਇਸ਼ ਕੀਤੀ, ਉਪਜ ਕੀਤੀ, ਮੈਂ ਉਸੇ ਦਿਨ ਜਾ ਕੇ ਮੈਡੀਕਲ ਕਾਲਜ ਜਿਹੜਾ ਆਪਣਾ ਇੱਕ ਫਾਰਮ ਉੱਥੋਂ ਮਿਲਦਾ ਭਰ ਕੇ ਸਬਮਿਟ ਕਰਾਇਆ। ਜੇ ਮੇਰੀ ਡੈਥ ਹੁੰਦੀ ਹੈ ਤਾਂ ਮੇਰੇ ਮਿਸਿਸ ਜਿਹੜੇ ਆ ਉਹ ਨੋਮੀਨੇਟ ਨੇ ਵੀ ਉਹ ਮੇਰਾ ਸਰੀਰ ਜਿਹੜਾ ਦਾਨ ਕਰਨਗੇ, ਮੇਰੇ ਪਿਤਾ ਜੀ ਮੇਰਾ ਸਰੀਰ ਜਿਹੜਾ ਮੈਡੀਕਲ ਕਾਲਜ ਨੂੰ ਦਾਨ ਕਰਨਗੇ, ਚਾਹੇ ਉਹ ਮੇਰੀ ਅੱਜ ਹੋ ਜੇ ਅਤੇ ਚਾਹੇ ਮੇਰੀ 50 ਸਾਲ ਬਾਅਦ ਮੌਤ ਹੋਵੇ। ਇਹ ਮੇਰਾ ਸਰੀਰ ਜਿਹੜਾ ਹੁਣ ਮੇਰੇ ਘਰਦਿਆਂ ਦਾ ਨਹੀਂ ਰਿਹਾ, ਇਹ ਮੇਰਾ ਸਰੀਰ ਸਮਾਜ ਦਾ ਹੋ ਗਿਆ। ਪਰਿਵਾਰ ਵਾਲੇ ਪੂਰਾ ਸਜਾ ਕੇ, ਨਵਾ ਧਵਾ ਕੇ, ਪੂਰੇ ਇੱਜ਼ਤ ਮਾਨ ਨਾਲ ਝੰਡੇ ਪਾ ਕੇ ਜਿਹੜਾ ਉਹਦਾ ਸਰੀਰ ਜਿਹੜਾ ਮੈਡੀਕਲ ਕਾਲਜ ਭੇਜਦੇ ਆ, ਜਿਹੜੀ ਜਾਂ ਜਿਹੜੀ ਵੀ ਸੰਸਥਾ ਨੂੰ ਦਿੱਤਾ ਜਾਂਦਾ ਉੱਥੇ ਪੂਰਾ ਸਜਾ ਕੇ ਭੇਜਿਆ ਜਾਂਦਾ। ਕੋਈ ਇਹਦੇ ਵਿੱਚ ਮਰਨਾ ਜਿਹੜਾ ਸੱਚ ਆ, ਕਿਉਂਕਿ ਅਟਲ ਆ, ਜੰਮਣਾ ਕਿੰਤੂ ਪਰੰਤੂ ਹੋ ਸਕਦੀ ਆ ਵੀ ਆਪਾਂ ਦੇਰ ਸਵੇਰ ਹੋ ਸਕਦੀ। ਅੱਜ ਕੱਲ੍ਹ ਸਜੇਰੀਅਨ ਆ ਗਿਆ ਵੀ ਪਹਿਲਾਂ ਬੱਚੇ ਲੋਕੀ ਹੋਰ ਢੰਗ ਨਾਲ ਜੰਮਦੇ ਸੀ, ਅੱਜ ਸਜੇਰੀਅਨ ਦੇ ਢੰਗ ਨਾਲ ਜੰਮਦੇ ਤੇ ਬੱਚਾ ਤੁਸੀਂ ਜਿੰਨੀ ਤਰੀਕ ਨੂੰ ਪੈਦਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਪਰ ਮਰਨ ਦੀ ਡੇਟ ਨਹੀਂ ਤੈਅ, ਪਰ ਮਰਨਾ ਸੱਚ ਆ।
ਪ੍ਰੋਸੈਸ ਕੀ ਆ, ਪ੍ਰਕਿਰਿਆ ਕੀ ਆ, ਕਿਸ ਤਰ੍ਹਾਂ ਅਸੀਂ ਜਿਹੜਾ ਸਰੀਰ ਦਾਨ ਕਰ ਸਕਦੇ ਹਾਂ?
ਕੋਈ ਜ਼ਿਆਦਾ ਵੱਡਾ ਲੰਮਾ ਚੌੜਾ ਪ੍ਰੋਸੈਸ ਨਹੀਂ। ਇੱਕ ਮੈਡੀਕਲ ਕਾਲਜ ਤੋਂ ਫਾਰਮ ਮਿਲਦਾ 3 ਪੇਜਾਂ ਦਾ, ਜਿਹ 'ਚ ਇੱਕ ਹਲਫੀਆ ਬਿਆਨ ਹੁੰਦਾ ਅਤੇ ਇੱਕ ਆਪਣਾ ਜਿਹੜਾ ਐਡਰੈਸ ਵਗੈਰਾ ਅਸੀਂ ਭਰਨਾ ਹੁੰਦਾ, ਅਤੇ ਜਿਹਦੇ 'ਚ ਤੁਸੀਂ ਨੋਮੀਨੇਟ ਕਿਹਨੂੰ ਕਰਨਾ ਚਾਹੁੰਦੇ ਹੋ।
ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਜਿਹੜਾ ਵਾ ਉਹ ਕਾਰਡ ਆ ਜਾਂਦਾ ਘਰੇ, ਬਾਈ ਪੋਸਟ ਵੀ ਆ ਜਾਂਦਾ। ਤੁਸੀਂ ਉੱਥੋਂ ਹੈਂਡ ਟੂ ਹੈਂਡ ਲੈਣਾ, ਉਹ ਵੀ ਮਿਲ ਜੇਗਾ, ਨਹੀਂ ਤਾਂ ਤੁਹਾਡੇ ਘਰ ਬਾਈ ਪੋਸਟ ਘਰ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹ ਕਾਰਡ ਆ ਜਾਂਦਾ।
ਅਸੀਂ ਦੇਖਿਆ ਸਰੀਰ ਨੂੰ ਲੈ ਕੇ ਬੜਾ ਹੁੰਦਾ ਵੀ ਰੀਤੀ ਰਿਵਾਜ ਬੜੇ ਨੇ, ਉਹਨਾਂ ਦੇ ਫੁੱਲ ਚੁਗਣੇ ਨੇ, ਸੰਸਕਾਰ ਕਰਨਾ ਵਾ, ਹੈਂ, ਜਾ ਕੇ ਜਲ ਪ੍ਰਵਾਹ ਕਰਨੇ ਨੇ। ਕਹਿੰਦੇ ਲੋਕਾਂ ਦੇ ਵੀ ਮਨ 'ਚ ਵਿਚਾਰ ਬਣੇ ਨੇ ਵੀ ਜੇਕਰ ਨਾ ਸਰੀਰ ਇਸ ਤਰ੍ਹਾਂ ਜਿਹੜੀ ਪ੍ਰਕਿਰਿਆ ਬਣੀ ਆ, ਜਿਹੜੀ ਦੁਨੀਆਂਦਾਰੀ ਬਣੀ ਆ, ਨਾ ਕਰਾਂਗੇ ਤੇ ਸ਼ਾਇਦ ਪਤਾ ਨਹੀਂ ਉਹਨਾਂ ਆਤਮਾ ਨੂੰ ਸ਼ਾਂਤੀ ਮਿਲਣੀ ਨਹੀਂ ਮਿਲਣੀ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋ?
ਜਿਹੜੀ ਗੱਲ ਤੁਸੀਂ ਗੱਲ ਕੀਤੀ, ਬੜੇ ਰੀਤੀ ਰਿਵਾਜ ਨੇ, ਬੜੇ ਪਖੰਡਵਾਦ ਨੇ, ਮਰਨ ਤੋਂ ਬਾਅਦ ਵੀ ਇਹਦੇ ਮੂੰਹ 'ਚ ਰੁਪਈਆ ਰੱਖੋ, ਇਹਦੇ ਮੂੰਹ 'ਚ ਦੇਸੀ ਘਿਓ ਪਾਓ, ਇਹਨੂੰ ਕਫਨ ਨਵਾਂ ਲੈ ਕੇ ਪਾਓ, ਉਹਦੀ ਜੇਬ ਨਾ ਲਾਹੋ, ਉਹਦਾ ਫਲਾਣਾ ਕਰੋ, ਢਿੰਗਣਾ ਕਰੋ, 13ਵਾਂ ਕਰੋ, 10ਵਾਂ ਕਰੋ। ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਇਨਸਾਨ ਨੂੰ ਆਪਾਂ ਆਪਣੇ ਮਾਂ-ਬਾਪ ਨੂੰ ਦੇਸੀ ਘਿਓ ਨਹੀਂ ਖਵਾਉਂਦੇ ਤੇ ਮਰਨ ਤੋਂ ਬਾਅਦ ਉਹਦੇ ਮਰੇ ਦੇ ਮੂੰਹ 'ਚ ਆਪਾਂ ਦੇਸੀ ਘਿਓ ਪਾਉਂਦੇ ਹਾਂ।
ਜਦੋਂ ਅਸੀਂ ਹਾਲਾਤ ਦੇਖਦੇ ਹਾਂ, ਇੱਕ ਇਹ ਵੀ ਬੜਾ ਰਿਵਾਜ ਬਣਿਆ ਵੀ ਸਾਰੀ ਉਮਰ ਬੰਦਾ ਕਮਾਈ ਆਪ ਕਰਦਾ ਤੇ ਕਹਿੰਦੇ ਜਿਹੜਾ ਕਫਨ ਹੁੰਦਾ ਸਹੁਰਿਆਂ ਦਾ ਹੁੰਦਾ। ਇਹੋ ਜਿਹੇ ਕਿਉਂ ਹਾਲਾਤ ਹੁੰਦੇ ਨੇ ਕਿ ਕਿਉਂ ਪ੍ਰਥਾ ਬਣ ਚੁੱਕੀ ਹੈ ਸਰੀਰ ਲੈ ਕੇ? ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਦੇਖੋ ਜੀ, ਇਹ ਆ ਦਿਮਾਗੀ ਕੰਗਾਲੀ ਦੀ ਗੱਲ। ਇਹ ਜਦੋਂ ਦਿਮਾਗ ਕੰਗਾਲ ਹੋ ਜਾਂਦੇ ਆ, ਫਿਰ ਇਹ ਗੱਲਾਂ ਪੈਦਾ ਹੁੰਦੀਆਂ। ਉਹੀ ਪਰਿਵਾਰ ਹੁੰਦਾ, ਉਹੀ ਸਾਰੇ ਹੁੰਦੇ ਆ ਵੀ ਜਿਹੜੇ ਉਸੇ ਬੰਦੇ ਤੋਂ ਖਾਂਦੇ ਆ, ਰੱਜਦੇ ਆ, ਪੁੱਜਦੇ ਆ, ਜ਼ਮੀਨ ਜਾਇਦਾਦ ਬਣਾਉਂਦੇ ਆ, ਪਰ ਜਦੋਂ ਉਹਦੀ ਮੌਤ ਹੁੰਦੀ ਆ, ਉਹਨੂੰ ਇਹ ਨਹੀਂ ਕਹਿੰਦੇ ਵੀ, ਉਹ ਕਹਿੰਦੇ ਵੀ ਦਵਾ ਦਵ ਬਸ ਇਹਨੂੰ ਘਰੋਂ ਕੱਢ ਦਿਓ, ਇਹਦਾ ਸੰਸਕਾਰ ਕਰ ਦਿਓ, ਇਹਨੂੰ ਫੂਕ ਆਓ। ਉਹਦੇ ਲਾਗੇ ਬੱਚਿਆਂ ਨੂੰ ਨਹੀਂ ਲਿਆਇਆ ਜਾਂਦਾ, ਜਿਹੜੇ ਬੱਚਿਆਂ ਨਾਲ ਖੇਡਦਾ ਰਿਹਾ ਹੁੰਦਾ, ਜਿਹੜੇ ਬੱਚਿਆਂ 'ਚੋਂ ਉਹ ਚੁੰਮਦਾ ਚੱਟਦਾ ਆਪਣੇ ਪੋਤਰਿਆਂ ਪੋਤਰਿਆਂ ਨੂੰ, ਉਹਨਾਂ ਨੂੰ ਲਾਗੇ ਤੱਕ ਨਹੀਂ ਆਉਣ ਦਿੱਤਾ ਜਾਂਦਾ। ਬੜੇ ਪਖੰਡ ਕੀਤੇ ਜਾਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਪੰਜਾਬੀ ਅਕਸਰ ਬੜੇ ਦਰਿਆ ਦਿਲ ਹੁੰਦੇ ਨੇ ਅਤੇ ਪੰਜਾਬੀਆਂ ਦੀ ਖਾਸ ਕਰਕੇ ਜਿਹੜੀ ਦਰਿਆ ਦਿਲੀ ਜਿਹੜੀ ਆ ਹਮੇਸ਼ਾ ਚਰਚਾ ਵਿੱਚ ਰਹਿੰਦੀ ਆ, ਕਿਉਂਕਿ ਪੰਜਾਬੀ ਆਪਣੀ ਬਹਾਦਰੀ ਕਰਕੇ ਜਾਣੇ ਜਾਂਦੇ ਨੇ, ਪੰਜਾਬੀ ਆਪਣੀ ਪਛਾਣ ਕਰਕੇ ਜਾਣੇ ਜਾਂਦੇ ਨੇ। ਅੱਜ ਤੁਹਾਨੂੰ ਜਿਸ ਪੰਜਾਬੀ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਨੇ ਆਪਣੀ ਦਰਿਆ ਦਿਲੀ ਵਿਖਾਈ ਜੀਂਦੇ ਜੀ, ਜਿਹੜਾ ਕਿ ਉਹਨਾਂ ਨੇ ਆਪਣਾ ਸਰੀਰ ਦਾਨ ਕੀਤਾ। ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਹਮੇਸ਼ਾ ਲੋਕ ਭਲਾਈ ਦੇ ਕੰਮ ਕਰਦੇ ਨੇ, ਹਮੇਸ਼ਾ ਲੋਕਾਂ ਵਾਸਤੇ ਖੜ੍ਹਦੇ ਨੇ ਅਤੇ ਲੋਕਾਂ ਦੀ ਆਵਾਜ਼ ਬਣਦੇ ਨੇ, ਪਰ ਅੱਜ ਉਹਨਾਂ ਲੋਕਾਂ ਵਾਸਤੇ ਮਾਰਗਦਰਸ਼ਨ ਬਣੇ ਨੇ ਜਿਨ੍ਹਾਂ ਨੂੰ ਅੱਖਾਂ ਦੀ ਲੋੜ ਆ, ਜਿਨ੍ਹਾਂ ਨੂੰ ਦਿਲ ਦੀ ਲੋੜ ਆ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਸਰੀਰ ਦੇ ਅੰਗ ਦੀ ਲੋੜ ਆ। ਇਹ ਜਿਹੜੀ ਲੋੜ ਪੂਰੀ ਕਰਨਗੇ ਜਿਹੜੇ ਕਿ ਸਰਬਜੀਤ ਸਿੰਘ ਹੈਰੀ ਮਰਨ ਤੋਂ ਬਾਅਦ। ਸਰਬਜੀਤ ਸਿੰਘ ਹੈਰੀ ਨਾਲ ਗੱਲਬਾਤ ਕਰਾਂਗੇ। ਸਰਬਜੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਧੰਨਵਾਦ ਜੀ।
ਸਰਬਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਜੇ ਮੈਂ ਗੱਲ ਕੀਤੀ ਵੀ ਜੀਂਦੇ ਜੀ ਤੇ ਤੁਸੀਂ ਬਹੁਤ ਵੱਡੇ ਕੰਮ ਕਰਦੇ ਹੋ, ਲੋਕ ਭਲਾਈ ਦੇ ਕੰਮ ਕਰਦੇ ਹੋ, ਪਰ ਮੈਨੂੰ ਲੱਗਦਾ ਵੀ ਤੁਹਾਡੇ ਜਾਣ ਤੋਂ ਬਾਅਦ ਵੀ ਤੁਸੀਂ ਤੁਹਾਡਾ ਜਿਹੜਾ ਸਰੀਰ ਆ ਤੁਸੀਂ ਦਾਨ ਕੀਤਾ, ਕਿਸੇ ਕੰਮ ਆਵੇਗਾ, ਚਾਹੇ ਕਿਸੇ ਦੀ ਅੱਖਾਂ ਦੇ ਰੂਪ ਵਿੱਚ, ਕਿਸੇ ਦਿਲ ਦੇ ਰੂਪ ਵਿੱਚ ਤੁਸੀਂ ਧੜਕਦੇ ਰਹੋਗੇ। ਕਿਸ ਤਰ੍ਹਾਂ ਮਨ 'ਚ ਇਹ ਵਿਚਾਰ ਆਇਆ?
ਵਿਚਾਰ ਇਹ ਸਾਡੇ ਪਿਤਾ ਜੀ ਦੀ ਇੱਕ ਸੋਚ ਸੀਗੀ। ਸਾਡੇ ਪਿਤਾ ਜੀ ਹਮੇਸ਼ਾ ਅਕਸਰ ਗੱਲ ਕਰਦੇ ਆ ਵੀ ਅਸੀਂ ਜਿਉਂਦੇ ਜੀ ਤੇ ਕਿਸੇ ਦੇ ਕੰਮ ਆਈਏ, ਪਰ ਮਰਨ ਤੋਂ ਬਾਅਦ ਵੀ ਕਿਸੇ ਨਾ ਕਿਸੇ ਰੂਪ 'ਚ ਇਸ ਸਮਾਜ ਦੇ ਕੁਛ ਇਹੋ ਜਿਹੇ ਕੰਮ ਕਰ ਜਾਈਏ ਜਿਨ੍ਹਾਂ ਦੇ ਵਿੱਚ ਤੁਸੀਂ ਮਰ ਕੇ ਵੀ ਜਿਉਂਦੇ ਰਹੋ। ਉਹਨਾਂ ਦੀ ਹਮੇਸ਼ਾ ਇੱਕ ਖੁਆਇਸ਼ ਹੈ ਵੀ ਮੈਂ ਜਦੋਂ ਇਹ ਜਹਾਨ ਤੋਂ ਜਾਵਾਂ ਤੇ ਮੇਰਾ ਸਰੀਰ ਜਿਹੜਾ ਵਾ ਉਹ ਮੈਡੀਕਲ ਕਾਲਜ ਨੂੰ ਜਾਂ ਕੋਈ ਇਹੋ ਜਿਹੀ ਸੰਸਥਾ ਨੂੰ ਦਾਨ ਕੀਤਾ ਜਾਵੇ, ਜਿਸ 'ਤੇ ਮੇਰੇ 'ਤੇ ਰਿਸਰਚ ਕੀਤੀ ਜਾਵੇ, ਜਿਸ 'ਚ ਮੇਰੀਆਂ ਅੱਖਾਂ ਕਿਸੇ ਗਰੀਬ ਗੁਰਬੇ ਦੇ ਕੰਮ ਆ ਜਾਣ, ਜਿਸ 'ਚ ਮੇਰਾ ਦਿਲ ਕਿਸੇ ਹੋਰ ਦੇ ਅੰਦਰ ਧੜਕੇ, ਜਿਸ 'ਚ ਮੇਰੀਆਂ ਕਿਡਨੀਆਂ ਕਿਸੇ ਦੇ ਅੰਦਰ ਕੰਮ ਕਰਨ। ਉਹਨਾਂ 'ਤੇ ਹਾਲੇ ਫਾਰਮ ਨਹੀਂ ਭਰਿਆ, ਪਰ ਮੈਂ ਉਹਨਾਂ ਤੋਂ 2-3 ਸਾਲ ਤੋਂ ਲਗਾਤਾਰ ਪ੍ਰੇਰਿਤ ਹੋ ਕੇ, ਜਿੱਥੇ ਮੈਂ 50 ਵਾਰ ਖੂਨ, 50 ਤੋਂ ਵੱਧ ਵਾਰ ਜਿਹੜਾ ਖੂਨ ਡੋਨੇਟ ਕੀਤਾ ਅਤੇ 6-7 ਵਾਰੀ ਆਪਣੇ ਸਰੀਰ ਦੇ ਜਿਹੜੇ ਸੈੱਲ ਦਾਨ ਕੀਤੇ। ਉਹ ਤੋਂ ਬਾਅਦ ਮੇਰੇ ਮਨ 'ਚ ਆਇਆ ਵੀ ਯਾਰ ਅਸੀਂ ਇਸ ਸਮਾਜ ਲਈ ਕੁਛ ਕਰ ਜਾਈਏ। ਜਿਉਂਦੇ ਜੀ ਤੇ ਅਸੀਂ ਬਹੁਤ ਕੰਮ ਕਰਦੇ ਹਾਂ ਅਤੇ ਲੋਕ ਵੀ ਇਹ ਕਹਿੰਦੇ ਵੀ ਬੰਦਾ ਜਿਉਂਦੇ ਜੀ ਦੀ ਬਹੁਤ ਲੋਕਾਂ ਦੇ ਕੰਮ ਕਰਦਾ, ਪਰ ਮਰਨ ਤੋਂ ਬਾਅਦ ਉਹ ਕਿਸੇ ਦਾ ਸਕਾ ਨਹੀਂ ਹੁੰਦਾ। ਪਰ ਅਸੀਂ ਚਾਹੁੰਦੇ ਵੀ ਅਸੀਂ ਮਰਨ ਤੋਂ ਬਾਅਦ ਵੀ ਇੱਕ ਮਿਸਾਲ ਕਾਇਮ ਕਰਕੇ ਜਾਈਏ।
ਬਿਲਕੁਲ ਜੀ। ਖਾਸ ਕਰਕੇ ਹਰੀ ਭਾਈ, ਪਿਤਾ ਤੁਹਾਡੇ ਬੜੇ ਮਹਾਨ ਹੈ ਮੈਂ ਕਹੂੰਗਾ, ਕਿਉਂਕਿ ਪਿਤਾ ਵਾਸਤੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਜਦੋਂ ਉਹਦਾ ਪੁੱਤ ਜੀਂਦੇ ਜੀ ਆਪਣੇ ਸਰੀਰ ਦਾਨ ਬਾਰੇ ਗੱਲ ਕਰਦਾ। ਅਤੇ ਅਸੀਂ ਦੇਖਿਆ ਵੀ ਬੜਿਆਂ ਪਰਿਵਾਰਾਂ ਦੇ ਖਾਸ ਕਰਕੇ ਪਿਤਾ ਦੀ ਜਿਹੜੀ ਇੰਨੀ ਹਿੰਮਤ ਨਹੀਂ ਪੈਂਦੀ ਵੀ ਆਪਣੇ ਪੁੱਤ ਨੂੰ ਕਹਿਣਾ ਵੀ ਤੂੰ ਸਰੀਰ ਦਾਨ ਕਰਨਾ ਜਾਂ ਨਾ ਕਰਨਾ। ਬੜੇ ਮਨ 'ਚ ਸਵਾਲ ਲੋਕਾਂ ਦੇ ਆਉਂਦੇ ਨੇ, ਪਰ ਮੈਂ ਕਹਿੰਦਾ ਫਿਰ ਵੀ ਸ਼ਾਬਾਸ਼ ਤੁਹਾਡੇ ਪਿਤਾ ਦੀ, ਜਿਨ੍ਹਾਂ ਤੁਹਾਨੂੰ ਆਗਿਆ ਦਿੱਤੀ ਵੀ ਤੁਸੀਂ ਆਪਣਾ ਸਰੀਰ ਦਾਨ ਕਰੋ। ਕਿਸ ਤਰ੍ਹਾਂ ਦੇਖਦੇ ਹੋ ਜੀ ਨੂੰ?
ਬੜੀ ਮਾਣ ਵਾਲੀ ਗੱਲ ਹੈ। ਸਾਡੇ ਪਿਤਾ ਜੀ ਇਸ ਛੇਹਰਟੇ ਇਲਾਕੇ ਦੇ ਮੋਹਰੀਆਂ 'ਚੋਂ ਰਹੇ ਨੇ, ਅੱਜ ਵੀ ਮੋਹਰੀ ਨੇ। ਹਰ ਇੱਕ ਸਮਾਜਿਕ ਕਾਰਜ ਵਿੱਚ ਉਹਨਾਂ ਦੀ ਪਹਿਲ ਕਦਮੀ ਹੁੰਦੀ ਆ। ਉਹ ਪਹਿਲ ਪਹਿਲ ਦੇ ਆਧਾਰ 'ਤੇ ਸਮਾਜਿਕ ਕੰਮ ਦੇ ਅੱਗੇ ਆਉਂਦੇ ਆ, ਚਾਹੇ ਉਹ ਮਜ਼ਦੂਰਾਂ ਦੇ ਮਸਲੇ ਹੋਣ, ਕਿਸਾਨਾਂ ਦੇ ਮਸਲੇ ਹੋਣ, ਵਿਦਿਆਰਥੀਆਂ ਦੇ ਮਸਲੇ ਹੋਣ ਅਤੇ ਚਾਹੇ ਉਹ ਮਸਲੇ ਮੁਲਾਜ਼ਮਾਂ ਦੇ ਹੋਣ, ਉਹਦੇ 'ਚ ਉਹ ਮੋਹਰੀ ਹੁੰਦੇ ਆ। ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਇਸ ਸਮਾਜ ਲਈ ਕੁਛ ਕਰੀਏ। ਥੋੜ੍ਹੇ ਸਮਾਂ ਪਹਿਲਾਂ ਫਾਦਰ ਸਾਹਿਬ ਦੀ ਜਿਹੜੀ ਆ ਇੱਕ ਅੱਖ ਖਰਾਬ ਹੋ ਗਈ ਸੀਗੀ। ਉਹ ਅੱਖ ਖਰਾਬ ਹੋਣ ਨਾਲ ਉਹਨਾਂ ਨੂੰ ਇੱਕ ਅੱਖ ਤੋਂ ਵਿਖਣਾ ਬੰਦ ਹੋ ਗਿਆ ਅਤੇ ਕਾਫੀ ਇਲਾਜ ਕਰਾਇਆ ਪਰ ਨਹੀਂ ਗੱਲ ਬਣੀ। ਪਰ ਉਹਨਾਂ ਦੇ ਇੱਕ ਮਿੱਤਰ DMC hospital ਲੁਧਿਆਣੇ ਦੇ ਵਿੱਚ ਕੰਮ ਕਰਦੇ ਨੇ, ਡਾਕਟਰ ਨੇ। ਉਹਨਾਂ ਨੇ ਇੱਕ ਦਿਨ ਫੋਨ ਕੀਤਾ ਵੀ ਡਾਕਟਰ ਸਾਹਿਬ, ਮੇਰੇ ਫਾਦਰ ਸਾਹਿਬ ਵੀ ਡਾਕਟਰ ਨੇ, ਉਹਨਾਂ ਨੂੰ ਫੋਨ ਕੀਤਾ, ਡਾਕਟਰ ਸਾਹਿਬ ਤੁਸੀਂ ਐਮਰਜੈਂਸੀ ਜਿਹੜਾ ਵਾ DMC ਪਹੁੰਚੋ, ਤੁਹਾਡੀ ਅੱਖ ਦਾ ਅਰੇਂਜ ਹੋ ਗਿਆ। 4 ਵਜੇ ਉਹਨਾਂ ਨੇ ਫੋਨ ਕੀਤਾ ਅਤੇ ਫਾਦਰ ਸਾਹਿਬ ਉੱਥੇ ਪਹੁੰਚ ਗਏ। 8 ਵਜੇ ਤੱਕ ਕਿਸੇ ਦੇ ਸਰੀਰ ਦੀ ਜਿਹੜੀ ਡੋਨੇਟ ਕੀਤੀ ਹੋਈ ਅੱਖ ਉਹਨਾਂ ਨੂੰ ਜਿਹੜੀ ਆ ਲਗਾ ਦਿੱਤੀ ਗਈ ਅਤੇ ਉਹਨਾਂ ਦੀ ਹੁਣ ਜਿਹੜੀ ਆ ਮਹੀਨੇ ਹੌਲੀ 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 ਉਹਨਾਂ ਦੀ ਅੱਖ ਦੀ ਜਿਹੜੀ ਰੋਸ਼ਨੀ ਬਿਲਕੁਲ 9/9 ਹੋ ਗਈ। ਉਹੀ ਇੱਕ ਮਨ 'ਚ ਖਿਆਲ ਆਇਆ ਵੀ ਜੇ ਉਹ ਅੱਖ ਨਾ ਹੁੰਦੀ ਤਾਂ ਸਾਡੇ ਫਾਦਰ ਸਾਹਿਬ ਦੀ ਅੱਖ ਖਰਾਬ ਹੋ ਜਾਣੀ ਸੀ। ਉਹਨਾਂ ਨੇ ਇੱਕ ਅੱਖ ਤੋਂ ਜਿਹੜਾ ਜੋਤ ਜਿਹੜੀ ਚਲੇ ਜਾਣਾ ਸੀ, ਵਾਂਝੇ ਹੋ ਜਾਣਾ ਸੀ ਉਹਨਾਂ ਦਾ, ਪਰ ਉਹ ਕਿਸੇ ਨੇ ਡੋਨੇਟ ਤਾਂ ਕੀਤੀ ਨਾ। ਅੱਜ ਉਸੇ ਹੀ ਗੱਲ ਨੂੰ ਮੇਰੇ ਮਨ ਦੇ ਅੰਦਰ ਇੱਕ ਸਵਾਲ ਪੈਦਾ ਹੋਇਆ, ਕਿਉਂ ਜੇ ਕੋਈ ਅੱਖ ਦਾਨ ਕਰ ਸਕਦਾ, ਅਸੀਂ ਸਰੀਰ ਕਿਉਂ ਨਹੀਂ ਦਾਨ ਕਰ ਸਕਦੇ? ਜਿਸ ਦਿਨ ਮੇਰੇ ਮਨ 'ਚ ਸਵਾਲ ਨੇ ਪੈਦਾਇਸ਼ ਕੀਤੀ, ਉਪਜ ਕੀਤੀ, ਮੈਂ ਉਸੇ ਦਿਨ ਜਾ ਕੇ ਮੈਡੀਕਲ ਕਾਲਜ ਜਿਹੜਾ ਆਪਣਾ ਇੱਕ ਫਾਰਮ ਉੱਥੋਂ ਮਿਲਦਾ ਭਰ ਕੇ ਸਬਮਿਟ ਕਰਾਇਆ ਅਤੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਇੱਕ ਕਾਰਡ, ਜਿਸ ਦੇ ਉੱਤੇ ਨੰਬਰ ਅਤੇ ਮੇਰਾ ਸਾਰਾ ਉਹਨਾਂ ਨੇ ਬਾਇਓਡੇਟਾ ਲਿਖ ਕੇ, ਜਿਹਦੇ 'ਚ ਜੇ ਮੇਰੀ ਡੈਥ ਹੁੰਦੀ ਹੈ ਤਾਂ ਮੇਰੇ ਮਿਸਿਸ ਜਿਹੜੇ ਆ ਉਹ ਨੋਮੀਨੇਟ ਨੇ ਵੀ ਉਹ ਮੇਰਾ ਸਰੀਰ ਜਿਹੜਾ ਦਾਨ ਕਰਨਗੇ, ਮੇਰੇ ਪਿਤਾ ਜੀ ਮੇਰਾ ਸਰੀਰ ਜਿਹੜਾ ਮੈਡੀਕਲ ਕਾਲਜ ਨੂੰ ਦਾਨ ਕਰਨਗੇ, ਚਾਹੇ ਉਹ ਮੇਰੀ ਅੱਜ ਹੋ ਜੇ ਅਤੇ ਚਾਹੇ ਮੇਰੀ 50 ਸਾਲ ਬਾਅਦ ਮੌਤ ਹੋਵੇ। ਇਹ ਮੇਰਾ ਸਰੀਰ ਜਿਹੜਾ ਹੁਣ ਮੇਰੇ ਘਰਦਿਆਂ ਦਾ ਨਹੀਂ ਰਿਹਾ, ਇਹ ਮੇਰਾ ਸਰੀਰ ਸਮਾਜ ਦਾ ਹੋ ਗਿਆ, ਇਹ ਸਮਾਜ ਦੇ ਲੋਕਾਂ ਨੂੰ ਜਾਊਗਾ।
ਗੱਲ ਕਰੀਏ ਸਰਬਜੀਤ ਸਿੰਘ ਹੈਰੀ ਜੀ, ਬੜਾ ਵੱਡਾ ਹੌਸਲਾ ਵਾ ਮੈਂ ਕਹਾਂਗਾ ਪਰਿਵਾਰ ਦਾ ਵੀ, ਤੁਹਾਡੀ ਧਰਮ ਪਤਨੀ ਦਾ ਵੀ। ਜਦੋਂ ਤੁਸੀਂ ਮਨ ਦਾ ਵਿਚਾਰ ਬਣਾਇਆ ਸੀ ਆਪਣਾ ਸਰੀਰ ਦਾਨ ਕਰਨ ਵਾਸਤੇ, ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਜੀਵਨ ਸਾਥੀ, ਕਿਸੇ ਨੇ ਮਨਾ ਨਹੀਂ ਕੀਤਾ ਵੀ ਬੜਾ ਵੱਡਾ ਡਿਸੀਜਨ ਲੈ ਰਹੇ ਹੋ? ਕਿਉਂ ਅਸੀਂ ਦੇਖਿਆ ਮਰ ਤੇ ਚਲੋ ਸਾਰਾ ਹੀ, ਮਰਨਾ ਸੱਚ ਆ, ਜਿਉਣਾ ਝੂਠ ਆ, ਮਰਨਾ ਸੱਚ ਹੈ। ਗੱਲ ਹੈ ਕਿ ਅਸੀਂ ਦੇਖਿਆ ਖਾਸ ਕਰਕੇ ਜਿਹੜੇ ਲੋਕ ਨੇ, ਜਦੋਂ ਇਸ ਤਰ੍ਹਾਂ ਕਿਤੇ ਡੈਥ ਹੋ ਜਾਂਦੀ ਆ ਤੇ ਅਸੀਂ ਦੇਖਿਆ ਸਰੀਰ ਨੂੰ ਲੈ ਕੇ ਬੜਾ ਹੁੰਦਾ ਵੀ ਰੀਤੀ ਰਿਵਾਜ ਬੜੇ ਨੇ, ਉਹਨਾਂ ਦੇ ਫੁੱਲ ਚੁਗਣੇ ਨੇ, ਸੰਸਕਾਰ ਕਰਨਾ ਵਾ, ਹੈਂ, ਜਾਂ ਕਿ ਜਲ ਪ੍ਰਵਾਹ ਕਰਨੇ ਨੇ। ਕਹਿੰਦੇ ਲੋਕਾਂ ਦੇ ਵੀ ਮਨ 'ਚ ਵਿਚਾਰ ਬਣੇ ਨੇ ਵੀ ਜੇਕਰ ਨਾ ਸਰੀਰ ਇਸ ਤਰ੍ਹਾਂ ਜਿਹੜੀ ਪ੍ਰਕਿਰਿਆ ਬਣੀ ਆ, ਜਿਹੜੀ ਦੁਨੀਆਂਦਾਰੀ ਬਣੀ ਆ, ਨਾ ਕਰਾਂਗੇ ਤੇ ਸ਼ਾਇਦ ਪਤਾ ਨਹੀਂ ਉਹਨਾਂ ਆਤਮਾ ਨੂੰ ਸ਼ਾਂਤੀ ਮਿਲਣੀ ਨਹੀਂ ਮਿਲਣੀ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਇਹ ਫੈਸਲਾ ਹੀ ਮੇਰੇ ਪਰਿਵਾਰ ਦਾ ਵਾ, ਮੇਰੇ ਪਿਤਾ ਜੀ ਤੋਂ ਸ਼ੁਰੂ ਹੋਇਆ, ਮੇਰੇ ਮਾਤਾ ਜੀ ਤੋਂ ਸ਼ੁਰੂ ਹੋਇਆ। ਇਹਦੇ ਵਿੱਚ ਵੱਡਾ ਰੋਲ ਮੇਰੇ ਮਾਤਾ ਜੀ ਦਾ ਵੀ ਸਾਨੂੰ ਇਸ ਰਾਹ ਵੱਲ ਤੋਰਨਾ। ਤੁਸੀਂ ਦੇਖਿਆ ਹੋਣਾ ਅਕਸਰ ਤੁਸੀਂ ਮੇਰੀ ਇੰਟਰਵਿਊ ਕਰਦੇ ਹੋ, ਅਸੀਂ ਨਸ਼ੇ ਖਿਲਾਫ ਲੜਦੇ ਹਾਂ, ਅਸੀਂ ਲੋਕਡਾਊਨ ਦੇ ਵਿੱਚ ਲੋਕਾਂ ਦੀ ਭੁੱਖ ਲਈ ਲੜੇ, ਆਪਣੀਆਂ ਨਿੱਜੀ ਜਿਹੜੇ ਸਾਡੇ ਪੈਸੇ ਸੀ ਆਪੀ ਖਰਚ ਕਰ ਦਿੱਤੇ, ਆਪਣੇ ਬੈਂਕ ਅਕਾਊਂਟ ਖਾਲੀ ਕਰ ਲਏ। ਕੋਈ ਵੀ ਪ੍ਰੋਬਲਮ ਆਉਂਦੀ ਆ ਸਮਾਜ 'ਚ, ਸਵਾਈਨ ਫਲੂ ਦੀ ਪ੍ਰੋਬਲਮ ਆਈ, ਅਸੀਂ ਕੈਂਪ ਲਗਾਏ, ਮੈਡੀਕਲ ਕੈਂਪ ਲਗਾਏ। ਜੇ ਕਿਤੇ ਖੂਨ ਦੀ ਜ਼ਰੂਰਤ ਹੈ, ਅਸੀਂ ਖੂਨ ਦਿੱਤਾ। ਇਸ ਵਿੱਚ ਜੇ ਅਸੀਂ ਗੱਲ ਕਰੀਏ, ਸਾਡੇ ਮਾਤਾ ਜੀ ਦਾ ਬੜਾ ਵੱਡਾ ਯੋਗਦਾਨ ਆ ਅਤੇ ਉਸ ਤੋਂ ਵੱਡਾ ਮੇਰੀ ਧਰਮ ਪਤਨੀ ਦਾ। ਉਹਨਾਂ ਦਾ ਸਾਥ ਅੱਜ ਤੱਕ ਮੈਨੂੰ ਇੱਥੋਂ ਤੱਕ ਲੈ ਕੇ ਆਇਆ, ਕਿਉਂਕਿ ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਆ ਵੀ ਜੋ ਤੁਹਾਡੇ ਦਿਲ ਨੂੰ ਚੰਗਾ ਲੱਗਦਾ, ਜਿੱਥੇ ਤੁਹਾਨੂੰ ਸਕੂਨ ਮਿਲਦਾ, ਤੁਸੀਂ ਉਹ ਕਾਰਜ ਕਰੋ। ਅਤੇ ਸਾਨੂੰ ਇਸ 'ਚ ਬਹੁਤ ਸਕੂਨ ਮਿਲ ਰਿਹਾ ਸਾਡੇ ਪੂਰੇ ਪਰਿਵਾਰ ਨੂੰ ਵੀ ਇਸ ਵੇਲੇ ਕੋਈ ਮਲਾਲ ਨਹੀਂ ਆ ਮੇਰੇ ਪਰਿਵਾਰ ਨੂੰ ਵੀ ਅੱਜ ਡੈਥ ਹੁੰਦੀ ਆ, ਕੱਲ੍ਹ ਡੈਥ ਹੁੰਦੀ ਆ। ਜਿਹੜੀ ਗੱਲ ਤੁਸੀਂ ਗੱਲ ਕੀਤੀ, ਬੜੇ ਰੀਤੀ ਰਿਵਾਜ ਨੇ, ਬੜੇ ਪਖੰਡਵਾਦ ਨੇ ਮਰਨ ਤੋਂ ਬਾਅਦ ਵੀ ਇਹਦੇ ਮੂੰਹ 'ਚ ਰੁਪਈਆ ਰੱਖੋ, ਇਹਦੇ ਮੂੰਹ 'ਚ ਦੇਸੀ ਘਿਓ ਪਾਓ, ਇਹਨੂੰ ਕਫਨ ਨਵਾਂ ਲੈ ਕੇ ਪਾਓ, ਉਹਦੀ ਜੇਬ ਨਾ ਲਾਹੋ, ਉਹਦਾ ਫਲਾਣਾ ਕਰੋ, ਢਿੰਗਣਾ ਕਰੋ, ਤੇਰ੍ਹਵਾਂ ਕਰੋ, ਦਸਵਾਂ ਕਰੋ। ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਇਨਸਾਨ ਨੂੰ ਆਪਾਂ ਆਪਣੇ ਮਾਂ-ਬਾਪ ਨੂੰ ਦੇਸੀ ਘਿਓ ਨਹੀਂ ਖਵਾਉਂਦੇ ਅਤੇ ਮਰਨ ਤੋਂ ਬਾਅਦ ਉਹਦੇ ਮਰੇ ਦੇ ਮੂੰਹ 'ਚ ਆਪਾਂ ਦੇਸੀ ਘਿਓ ਪਾਉਂਦੇ ਹਾਂ, ਮਰੇ ਦੇ ਉੱਤੇ ਆਈਆਂ ਜਿਹੜੀਆਂ ਇਤਰ ਵਾਲੀਆਂ ਚੀਜ਼ਾਂ ਉਹਦੇ ਉੱਤੇ ਸੁੱਟਦੇ ਹਾਂ ਵੀ ਬੋ ਨਾ ਆਵੇ, ਪਰ ਅਸੀਂ ਜੀਂਦੇ ਨੂੰ ਪਾਣੀ ਨਹੀਂ ਪੁੱਛਦੇ। ਅਤੇ ਦੂਸਰੀ ਗੱਲ ਹੈ ਵੀ ਤੁਸੀਂ ਇੱਕ ਗੱਲ ਕੀਤੀ ਵੀ ਮਰਨ ਤੋਂ ਬਾਅਦ ਜਿਹੜੀ ਆਤਮਾ ਨੂੰ ਸ਼ਾਂਤੀ ਮਿਲਣੀ ਜਾਂ ਨਹੀਂ ਮਿਲਣੀ। ਮੈਨੂੰ ਇੱਕ ਗੱਲ ਦੱਸੋ, ਸਾਡੇ ਜਦੋਂ ਦੇ ਅਸੀਂ ਪੈਦਾ ਹੋਏ ਹਾਂ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਪਹਿਲਾਂ ਦੇ ਪਹਿਲਾਂ ਵੀ ਸਾਡੇ ਬਾਬੇ ਦਾਦੇ, ਪੁਰਾਣੇ ਬਜ਼ੁਰਗ ਮੌਤ ਦੇ ਮੂੰਹ 'ਚ ਗਏ ਆ, ਉਹਨਾਂ ਦੇ ਸੰਸਕਾਰ ਹੋਏ ਆ, ਸਾਰਾ ਕੁਝ ਹੋਇਆ। ਕੋਈ ਇਹੋ ਜਿਹੇ ਲੋਕ ਵੀ ਆ ਜਿਨ੍ਹਾਂ ਦੀਆਂ ਲਾਸ਼ਾਂ ਪਹਾੜਾਂ 'ਚ ਅੱਜ ਤੱਕ ਲੱਭੀਆਂ ਨਹੀਂ। ਕੀ ਗੱਲ ਉਹ ਆਪਣੇ ਜੇ ਇਹ ਪਖੰਡ ਦੇ ਵਿੱਚ ਫਸਣਾ ਤੇ ਫਿਰ ਉਹਨਾਂ ਦੀਆਂ ਰੂਹਾਂ ਆਣ ਕੇ ਆਪਣੇ ਘਰ ਵਾਲਿਆਂ ਨੂੰ ਮਿਲਦੀਆਂ, ਉਹਨਾਂ ਦੀਆਂ ਰੂਹਾਂ ਆਪਣੇ ਘਰ ਵਾਲਿਆਂ ਦੀਆਂ ਦੁੱਖ ਤਕਲੀਫਾਂ ਸੁਣਦੀਆਂ, ਉਹਨਾਂ ਦੀਆਂ ਰੂਹਾਂ ਆਪਣੇ ਘਰਦਿਆਂ ਦੀਆਂ ਲੋੜਾਂ ਪੂਰਾ ਕਰਦੀਆਂ, ਉਹਨਾਂ ਨੂੰ ਦੁੱਖ ਤਕਲੀਫ 'ਚ ਨਾ ਦੇਖਦੀਆਂ। ਇਹ ਕਹਿਣ ਦੀਆਂ ਗੱਲਾਂ ਬਣੀਆਂ। ਇੱਕ ਪਖੰਡਵਾਦ ਨੂੰ ਅਸੀਂ ਤੋੜਨਾ ਚਾਹੁੰਦੇ ਹਾਂ। ਇਹ ਵੀ ਇੱਕ ਵੱਡਾ ਕਾਰਨ ਹੈ ਸਰੀਰ ਦਾਨ ਕਰਨ ਦਾ। ਇਹ ਪਖੰਡਵਾਦ ਦੇ ਉੱਤੇ ਵੀ ਇੱਕ ਚੋਟ ਆ।
ਬਿਲਕੁਲ ਜੀ ਸਰਬਜੀਤ ਜੀ, ਅਸੀਂ ਦੇਖਿਆ ਖਾਸ ਕਰਕੇ ਜਦੋਂ ਕਿਤੇ ਅਸੀਂ ਦੇਖਦੇ ਹਾਂ ਵੀ ਜੀਂਦੇ ਜੀ ਤੇ ਆਪਣੇ ਮਾਂ-ਬਾਪ ਨੂੰ ਸਾਂਭਦੇ ਨਹੀਂ। ਅਸੀਂ ਦੇਖਿਆ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ, ਜਦੋਂ ਉਹ ਦੁਨੀਆ ਤੋਂ ਚਲੇ ਜਾਂਦੇ ਨੇ, ਜਦੋਂ ਉਹਨਾਂ ਦੀ ਸੰਸਕਾਰ ਕਰਨ ਦੀ ਵਾਰੀ ਹੁੰਦੀ ਆ, ਅਸੀਂ ਦੇਖਿਆ ਵੀ ਬੜੇ ਰੀਤੀ ਰਿਵਾਜ, ਮੈਂ ਤੁਸੀਂ ਗੱਲ ਕੀਤੀ ਜਿਵੇਂ ਪਖੰਡਵਾਦ ਦੀ ਗੱਲ ਕੀਤੀ ਆ ਵੀ ਜੀਂਦੇ ਜੀ ਤੇ ਉਹਨਾਂ ਨੂੰ ਕਦੇ ਪੁੱਛਣਾ ਨਹੀਂ ਤੇ ਮਰਿਆਂ ਦੇ ਮੂੰਹ ਵਿੱਚ ਦੇਸੀ ਘਿਓ ਤੁੰਨੀ ਜਾਣਾ ਵੀ ਪਤਾ ਨਹੀਂ ਸ਼ਾਇਦ ਕਿਲੋ ਘਿਓ ਇੱਕੋ ਦਿਨ ਹੀ ਖਵਾ ਦੇਣਾ ਉਹਨਾਂ ਨੇ, ਠੀਕ ਹੈ ਨਾ। ਜਦੋਂ ਅਸੀਂ ਹਾਲਾਤ ਦੇਖਦੇ ਹਾਂ, ਇੱਕ ਇਹ ਵੀ ਬੜਾ ਰਿਵਾਜ ਬਣਿਆ ਵੀ ਸਾਰੀ ਉਮਰ ਬੰਦਾ ਕਮਾਈ ਆਪ ਕਰਦਾ ਤੇ ਕਹਿੰਦੇ ਜਿਹੜਾ ਕਫਨ ਹੁੰਦਾ ਸਹੁਰਿਆਂ ਦਾ ਹੁੰਦਾ। ਇਹੋ ਜਿਹੇ ਕਿਉਂ ਹਾਲਾਤ ਹੁੰਦੇ ਨੇ ਕਿ ਕਿਉਂ ਪ੍ਰਥਾ ਬਣ ਚੁੱਕੀ ਹੈ ਇਸ ਲੈ ਕੇ ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਸਾਰੀ ਉਮਰ ਤੇ ਬੰਦਾ ਆਪ ਕਮਾਈ ਕਰਦਾ ਕਰਦਾ, ਕੀ ਗੱਲ ਉਹਦੇ ਬੱਚੇ, ਉਹਦੇ ਪਰਿਵਾਰ ਉਹਨੂੰ ਕਫਨ ਤੱਕ ਨਸੀਬ ਨਹੀਂ ਹੁੰਦਾ ਇਸ ਚੀਜ਼ ਨੂੰ, ਕਿਉਂ ਇੰਨੇ ਜੋਗੇ ਨਹੀਂ ਹੁੰਦੇ ਉਹ ਦੇ ਸਕਣ ਉਹਨੂੰ?
ਦੇਖੋ ਜੀ, ਇਹ ਆ ਦਿਮਾਗੀ ਕੰਗਾਲੀ ਦੀ ਗੱਲ। ਇਹ ਜਦੋਂ ਦਿਮਾਗ ਕੰਗਾਲ ਹੋ ਜਾਂਦੇ ਆ, ਫਿਰ ਇਹ ਗੱਲਾਂ ਪੈਦਾ ਹੁੰਦੀਆਂ। ਉਹੀ ਪਰਿਵਾਰ ਹੁੰਦਾ, ਉਹੀ ਸਾਰੇ ਹੁੰਦੇ ਆ ਵੀ ਜਿਹੜੇ ਉਸੇ ਬੰਦੇ ਤੋਂ ਖਾਂਦੇ ਆ, ਰੱਜਦੇ ਆ, ਪੁੱਜਦੇ ਆ, ਜ਼ਮੀਨ ਜਾਇਦਾਦ ਬਣਾਉਂਦੇ ਆ, ਪਰ ਜਦੋਂ ਉਹਦੀ ਮੌਤ ਹੁੰਦੀ ਆ, ਉਹਨੂੰ ਇਹ ਨਹੀਂ ਕਹਿੰਦੇ ਵੀ, ਉਹ ਕਹਿੰਦੇ ਵੀ ਦਵਾ ਦਵ ਬਸ ਇਹਨੂੰ ਘਰੋਂ ਕੱਢ ਦਿਓ, ਇਹਦਾ ਸੰਸਕਾਰ ਕਰ ਦਿਓ, ਇਹਨੂੰ ਫੂਕ ਆਓ। ਪਤਾ ਨਹੀਂ ਕਿਹੜੀ ਸ਼ੈ ਲੋਕਾਂ ਦੇ ਮਨਾਂ 'ਚ ਇੱਕ ਘਰ ਕਰ ਜਾਂਦੀ ਆ। ਉਹਦੇ ਲਾਗੇ ਬੱਚਿਆਂ ਨੂੰ ਨਹੀਂ ਲਿਆਇਆ ਜਾਂਦਾ, ਜਿਹੜੇ ਬੱਚਿਆਂ ਨਾਲ ਖੇਡਦਾ ਰਿਹਾ ਹੁੰਦਾ, ਜਿਹੜੇ ਬੱਚਿਆਂ 'ਚੋਂ ਉਹ ਚੁੰਮਦਾ ਚੱਟਦਾ ਆਪਣੇ ਪੋਤਰਿਆਂ ਪੋਤਰਿਆਂ ਨੂੰ, ਉਹਨਾਂ ਨੂੰ ਲਾਗੇ ਤੱਕ ਨਹੀਂ ਆਉਣ ਦਿੱਤਾ ਜਾਂਦਾ। ਬੜੇ ਪਖੰਡ ਕੀਤੇ ਜਾਂਦੇ ਆ, ਪਰ ਇਹ ਪਖੰਡਾਂ ਤੋਂ ਉੱਪਰ ਉੱਠ ਕੇ ਅਸੀਂ ਸਮਾਜ ਲਈ ਕੁਛ ਕਰੀਏ। ਜਦੋਂ ਅਸੀਂ ਸਰੀਰ ਡੋਨੇਟ ਕਰਾਂਗੇ, ਇਹ ਸਾਡਾ ਜਿਹੜਾ ਵਾ ਸਾਡੇ ਉੱਤੇ ਰਿਸਰਚਾਂ ਹੋਣਗੀਆਂ। ਸਮਾਜ 'ਚ ਇਸ ਵੇਲੇ ਬੜੇ ਇਲਾਜ ਮਹਿੰਗੇ ਹੋ ਗਏ। ਇਲਾਜ ਕਾਰਨ ਕੀ ਆ ਵੀ ਉਹਨਾਂ ਕੋਲ ਇਹੋ ਜਿਹੇ ਸਰੀਰ ਨਹੀਂ ਹੈਗੇ ਜਿਨ੍ਹਾਂ ਦੇ ਉੱਤੇ ਤਜਰਬੇ ਕੀਤੇ ਜਾਣ। ਅੱਜ ਰਿਸਰਚਾਂ ਹੋਣਗੀਆਂ, ਤਜਰਬੇ ਹੋਣਗੇ, ਨਵੀਆਂ ਬਿਮਾਰੀਆਂ ਦੇ ਉੱਤੇ ਜਿਹੜਾ ਜੋ ਤਜਰਬਾ ਹੋਊਗਾ, ਉਹਦਾ ਹੱਲ ਲੱਭੂਗਾ, ਤੇ ਫਿਰ ਜਿਹੜਾ ਮੈਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਇਲਾਜ ਬਹੁਤ ਸਸਤਾ ਹੋ ਜਾਊਗਾ, ਲੋਕਾਂ ਦੀ ਪਹੁੰਚ ਹੋ ਜਾਊਗਾ। ਨਹੀਂ ਤੇ ਅੱਜ ਕੱਲ੍ਹ ਲੋਕੀ ਬੜੀਆਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਆਪਣੇ ਘਰਾਂ ਦੇ ਅੰਦਰ ਹੀ ਮਰ ਜਾਂਦੇ ਆ, ਜਿਨ੍ਹਾਂ ਦਾ ਇਲਾਜ ਨਹੀਂ ਲੱਭਦਾ। ਮੈਨੂੰ ਮਾਣ ਆ ਵੀ ਮੇਰੇ ਸਰੀਰ ਦੇ ਉੱਤੇ ਉਹ ਆਉਣ ਵਾਲੇ ਸਮੇਂ 'ਚ ਜਿਹੜੇ ਰਿਸਰਚ ਹੋਣਗੇ, ਮੇਰੇ 'ਤੇ ਉਹ ਤਜਰਬੇ ਕਰਕੇ ਆਉਣ ਵਾਲੇ ਸਮੇਂ 'ਚ ਮੈਂ ਮਰਨ ਤੋਂ ਬਾਅਦ ਵੀ ਲੋਕਾਂ ਲਈ ਕੰਮ ਆਊਂਗਾ ਤੇ ਮੈਨੂੰ ਕਿਤੇ ਨਾ ਕਿਤੇ ਸਕੂਨ ਜਿਉਂਦੇ ਜੀ ਇਹ, ਮਤਲਬ ਮਰਨ ਤੋਂ ਬਾਅਦ ਨਹੀਂ ਮੈਂ ਕੁਛ ਕਹਿ ਸਕਦਾ, ਕਿਉਂਕਿ ਮਰਨ ਤੋਂ ਬਾਅਦ ਪਤਾ ਨਹੀਂ ਕਿਹੜੀ ਦੁਨੀਆ ਬੰਦਾ ਚਲੇ ਜਾਂਦਾ, ਹੁੰਦੀ ਆ ਕਿ ਨਹੀਂ ਹੁੰਦੀ, ਇਹਦੇ ਬਾਰੇ ਆਪਾਂ ਨੂੰ ਨਹੀਂ ਕੁਛ ਕਹਿ ਸਕਦੇ। ਪਰ ਜਿਉਂਦੇ ਜੀ ਮਨ ਨੂੰ ਸਕੂਨ ਆ ਵੀ ਅੱਜ ਜਦੋਂ ਹਸਪਤਾਲਾਂ 'ਚ ਜਾ ਕੇ ਦੇਖਦੇ ਹਾਂ ਵੀ ਲੋਕ ਤੜਫ ਰਹੇ ਹੁੰਦੇ ਆ, ਹੋ ਸਕਦਾ ਵੀ ਮਰਨ ਤੋਂ ਬਾਅਦ ਸਾਡੇ ਉਹ ਬੱਚਿਆਂ ਦਾ, ਉਹ ਬਜ਼ੁਰਗਾਂ ਦਾ, ਉਹ ਵੱਡੇ ਵਡੇਰਿਆਂ ਦਾ, ਜਿਹੜੇ ਬਿਮਾਰੀਆਂ ਨਾਲ, ਵੱਖ-ਵੱਖ ਬਿਮਾਰੀਆਂ ਨਾਲ ਤੜਫ ਰਹੇ ਹੁੰਦੇ ਆ, ਉਹਨਾਂ ਦਾ ਮੇਰੇ ਸਰੀਰ ਉੱਤੇ ਰਿਸਰਚ ਹੋ ਕੇ ਆਉਣ ਵਾਲੇ ਸਮੇਂ 'ਚ ਇਲਾਜ ਲੱਭ ਜੇ ਤੇ ਉਹਨਾਂ ਨੂੰ ਸਸਤੇ ਅਤੇ ਵਧੀਆ ਸੁਚੱਜੇ ਢੰਗ ਨਾਲ ਜਿਹੜਾ ਇਲਾਜ ਮਿਲ ਜੇ ਇਹਦੇ ਨਾਲ, ਕਿਉਂਕਿ ਇਸ ਵੇਲੇ ਸਾਡੇ ਸਮਾਜ 'ਚ ਡਾਕਟਰਾਂ ਦੀ ਬੜੀ ਜ਼ਰੂਰਤ ਆ।
ਇਹ ਕੁਰੀਤੀਆਂ ਨੇ ਸਾਡੇ ਡਾਕਟਰ ਘਟਾਏ ਨੇ, ਜਿਹੜੀਆਂ ਕੁਰੀਤੀਆਂ ਤੁਸੀਂ ਦੱਸੀਆਂ। ਅੱਜ ਉਹ ਕੁਰੀਤੀਆਂ 'ਚੋਂ ਬਾਹਰ ਨਿਕਲ ਕੇ ਸਾਡੇ ਸਮਾਜ ਜਦੋਂ ਵੱਧ ਤੋਂ ਵੱਧ ਸਰੀਰ ਡੋਨੇਟ ਹੋਣਗੇ, ਵੱਧ ਤੋਂ ਵੱਧ ਡਾਕਟਰ ਪੈਦਾ ਹੋਣਗੇ ਤੇ ਫਿਰ ਸਾਡੇ ਸਮਾਜ 'ਚ ਇਲਾਜ ਵੀ ਬਿਹਤਰ ਹੋਊਗਾ ਤੇ ਲੋਕ ਵੀ ਜਿਹੜੇ ਆ ਤੰਦਰੁਸਤ ਹੋਣਗੇ।
ਬਿਲਕੁਲ ਜੀ। ਤੇ ਹੈਰੀ ਜੀ, ਮੈਨੂੰ ਦੱਸੋ ਵੀ ਪ੍ਰੋਸੈਸ ਕੀ ਆ? ਮੰਨ ਲਓ ਜੇਕਰ ਮੈਂ ਸਰੀਰ ਦਾਨ ਕਰਨਾ ਹੋਵੇ ਤੇ ਪ੍ਰੋਸੈਸ ਕੀ ਆ, ਕਿਸ ਤਰ੍ਹਾਂ ਪ੍ਰਕਿਰਿਆ ਹੁੰਦੀ ਆ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਜਿਵੇਂ ਮੈਂ ਗੱਲ ਕੀਤੀ ਹੈ ਵੀ ਜਿਊਣਾ ਝੂਠ ਹੈ, ਮਰਨਾ ਸੱਚ ਆ, ਸਭ ਨੇ ਮਰ ਜਾਣਾ, ਕਿਸੇ ਨੇ ਰਹਿਣਾ ਨਹੀਂ ਆ, ਠੀਕ ਹੈ ਨਾ? ਪਰ ਜੇ ਅਸੀਂ ਕਹਿ ਸਕਦੇ ਵੀ ਜੇ ਮਰਨ ਤੋਂ ਬਾਅਦ ਵੀ ਕਿਸੇ ਦੇ ਕੰਮ ਆ ਜਾਈਏ ਤੇ ਬੜੀ ਵਡਮੁੱਲੀ ਮੈਂ ਕਹਾਂ ਦੇਣ ਆ, ਇਹ ਚੀਜ਼ ਪਰਮਾਤਮਾ ਦੀ ਆ। ਤੇ ਪ੍ਰੋਸੈਸ ਕੀ ਆ, ਪ੍ਰਕਿਰਿਆ ਕੀ ਆ, ਕਿਸ ਤਰ੍ਹਾਂ ਅਸੀਂ ਜਿਹੜਾ ਸਰੀਰ ਦਾਨ ਕਰ ਸਕਦੇ ਹਾਂ?
ਕੋਈ ਜ਼ਿਆਦਾ ਵੱਡਾ ਲੰਮਾ ਚੌੜਾ ਪ੍ਰੋਸੈਸ ਨਹੀਂ। ਇੱਕ ਮੈਡੀਕਲ ਕਾਲਜ ਤੋਂ ਫਾਰਮ ਮਿਲਦਾ 3 ਪੇਜਾਂ ਦਾ, ਜਿਸ 'ਚ ਇੱਕ ਹਲਫੀਆ ਬਿਆਨ ਹੁੰਦਾ ਤੇ ਇੱਕ ਆਪਣਾ ਜਿਹੜਾ ਐਡਰੈਸ ਵਗੈਰਾ ਅਸੀਂ ਭਰਨਾ ਹੁੰਦਾ, ਤੇ ਜਿਹਦੇ 'ਚ ਤੁਸੀਂ ਨੋਮੀਨੇਟ ਕਿਹਨੂੰ ਕਰਨਾ ਚਾਹੁੰਦੇ ਹੋ, ਜਿਵੇਂ ਮੈਂ ਮਿਸਿਜ ਕੀਤੇ, ਆਪਣੇ ਫਾਦਰ ਸਾਹਿਬ ਕੀਤੇ ਆ, ਉਸ ਤਰ੍ਹਾਂ ਦਾ ਇੱਕ ਫਾਰਮ ਹੁੰਦਾ, ਉਹਨੂੰ ਭਰ ਕੇ ਦੇ ਆਈਦਾ, ਜਿਸ 'ਚ ਪ੍ਰਿੰਸੀਪਲ ਮੈਡੀਕਲ ਕਾਲਜ ਦੇ ਉਹ ਲੈਂਦੇ ਆ। ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਜਿਹੜਾ ਵਾ ਉਹ ਕਾਰਡ ਆ ਜਾਂਦਾ ਘਰੇ, ਬਾਈ ਪੋਸਟ ਵੀ ਆ ਜਾਂਦਾ, ਤੁਸੀਂ ਉੱਥੋਂ ਹੈਂਡ ਟੂ ਹੈਂਡ ਲੈਣਾ ਉਹ ਵੀ ਮਿਲ ਜਾਏਗਾ, ਨਹੀਂ ਤਾਂ ਤੁਹਾਡੇ ਘਰ ਬਾਈ ਪੋਸਟ ਘਰ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹ ਕਾਰਡ ਆ ਜਾਂਦਾ। ਤੋਂ ਮਤਲਬ ਪੱਕਾ ਉੱਤੇ ਬਕਾਇਦਾ ਨੰਬਰ ਲਿਖੇ ਹੁੰਦੇ ਆ ਵੀ ਕੱਲ੍ਹ ਨੂੰ ਜੇ ਕੋਈ ਵੀ ਮਿਸ ਹੈਪਨਿੰਗ ਹੁੰਦੀ ਆ, ਤੁਸੀਂ ਇਹਨਾਂ ਦੇ ਉੱਤੇ ਜਿਹੜਾ ਕਾਲ ਕਰਨੀ ਹੁੰਦੀ ਆ, ਉਹ ਕਾਲ ਕਰਕੇ ਤੁਸੀਂ ਆਪਣਾ ਜਿਹੜਾ ਬੋਡੀ ਡੋਨੇਟ ਕਰਨੀ ਹੁੰਦੀ ਆ। ਕੋਈ ਲੰਬਾ ਚੌੜਾ ਪ੍ਰੋਸੈਸ ਨਹੀਂ ਆ।
ਬਿਲਕੁਲ ਜੀ। ਤੁਸੀਂ ਹਾਲਾਤ ਦੀ ਕੀ ਗੱਲ ਕਰੀਏ, ਕਿਸ ਤਰ੍ਹਾਂ ਦਾ ਹਾਲਾਤ ਹੋਣਗੇ? ਰੱਬ ਨਾ ਕਰੇ ਕੋਈ ਜੀ ਜਾਂਦਾ, ਜਿਹਦਾ ਸਰੀਰ ਦਾਨ ਕੀਤਾ ਹੋਊਗਾ, ਉਸ ਪਰਿਵਾਰ 'ਤੇ ਕੀ ਬੀਤਦੀ ਹੋਊਗੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਬੜਾ ਮਨ 'ਚ ਵਿਚਾਰ ਆਉਂਦੇ ਨੇ ਇਹੋ ਜਿਹੀਆਂ ਚੀਜ਼ਾਂ ਦੇ। ਜਦੋਂ ਇੱਕ ਬਣੇ ਡੈੱਡ ਬੋਡੀ ਪਈ ਹੁੰਦੀ ਆ, ਘਰ ਲਈ ਵਿਲਾਪ ਕਰਦੇ ਹੁੰਦੇ ਨੇ, ਤੇ ਉਦੋਂ ਜਦੋਂ ਫੋਨ ਕਰ ਦਿੰਦੇ ਆ, ਮੈਡੀਕਲ ਕਾਲਜ ਵਾਲੇ ਡੈੱਡ ਬੋਡੀ ਲੈ ਜਾਂਦੇ ਨੇ, ਤੇ ਬੜੇ ਚੀਜ਼ਾਂ ਦੇ ਮਨ 'ਚ ਵਿਚਾਰ ਜਿਹੇ ਹੁੰਦੇ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਅਸੀਂ ਕਮਿਊਨਿਸਟ ਪਰਿਵਾਰ ਨਾਲ ਜੁੜੇ ਹੋਏ ਹਾਂ। ਤਕਰੀਬਨ ਮੈਂ ਜਿੰਨੇ ਵੀ ਕਮਿਊਨਿਸਟ ਦੇਖਿਆ, ਡੈਥ ਤੋਂ ਬਾਅਦ ਉਹ ਸਰੀਰ ਆਪਣਾ ਡੋਨੇਟ ਕਰਦੇ ਆ ਤੇ ਪਰਿਵਾਰ ਵਾਲੇ ਪੂਰਾ ਸਜਾ ਕੇ, ਨਵਾ ਧਵਾ ਕੇ, ਪੂਰੇ ਇੱਜ਼ਤ ਮਾਨ ਨਾਲ ਝੰਡੇ ਪਾ ਕੇ ਜਿਹੜਾ ਉਹਦਾ ਸਰੀਰ ਜਿਹੜਾ ਮੈਡੀਕਲ ਕਾਲਜ ਭੇਜਦੇ ਆ, ਜਿਹੜੀ ਵੀ ਸੰਸਥਾ ਨੂੰ ਦਿੱਤਾ ਜਾਂਦਾ, ਉੱਥੇ ਪੂਰਾ ਸਜਾ ਕੇ ਭੇਜਿਆ ਜਾਂਦਾ। ਕੋਈ ਇਹਦੇ ਵਿੱਚ ਮਰਨਾ ਜਿਹੜਾ ਸੱਚ ਆ, ਕਿਉਂਕਿ ਅਟਲ ਆ, ਜੰਮਣਾ ਕਿੰਤੂ ਪਰੰਤੂ ਹੋ ਸਕਦੀ ਆ ਵੀ ਆਪਾਂ ਦੇਰ ਸਵੇਰ ਹੋ ਸਕਦੀ। ਅੱਜ ਕੱਲ੍ਹ ਸਜੇਰੀਅਨ ਆ ਗਿਆ ਵੀ ਪਹਿਲਾਂ ਬੱਚੇ ਲੋਕੀ ਹੋਰ ਢੰਗ ਨਾਲ ਜੰਮਦੇ ਸੀ, ਅੱਜ ਸਜੇਰੀਅਨ ਦੇ ਢੰਗ ਨਾਲ ਜੰਮਦੇ ਤੇ ਬੱਚਾ ਤੁਸੀਂ ਜਿੰਨੀ ਤਰੀਕ ਨੂੰ ਪੈਦਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਪਰ ਮਰਨ ਦੀ ਡੇਟ ਨਹੀਂ ਤੈਅ। ਪਰ ਮਰਨਾ ਸੱਚ ਆ। ਜੇ ਅਸੀਂ ਮਰਨਾ ਹੀ ਆ ਤੇ ਫਿਰ ਕੁਛ ਨਾ ਕੁਛ ਚੰਗਾ ਕਰਕੇ ਜਾਈਏ। ਜੇ ਪਰਿਵਾਰ ਨੂੰ ਪਤਾ, ਸਾਰਿਆਂ ਨੂੰ ਪਤਾ ਵੀ ਅਸੀਂ ਮਰਨਾ, ਤੇ ਪਰਿਵਾਰ ਹਾਂ ਠੀਕ ਹੈ, ਵਿਰਾਗ ਤੇ ਹੁੰਦਾ, ਜਿਵੇਂ ਮੇਰੀ ਪਤਨੀ ਆ, ਮੇਰੇ ਬੱਚੇ ਆ, ਮੇਰੀ ਧੀ ਆ, ਮੇਰੇ ਮਾਂ ਆ, ਪਿਓ, ਵਿਰਾਗ ਕਿਤੇ ਨਾ ਕਿਤੇ ਉਹਨਾਂ ਨੂੰ ਹੋਊਗਾ, ਪਰ ਫਿਰ ਵੀ ਉਹ ਜਲੋ ਜਲਾਲ ਨਾਲ ਹੀ ਤੋਰਨਗੇ ਜਿੱਦਣ ਵੀ ਤੋਰਨਗੇ। ਜਿੱਦੋਂ ਵੀ ਮੇਰੀ ਡੈਥ ਹੋ ਗਈ, ਅੱਜ ਨੂੰ ਹੋ ਜਾਏ, 10 ਸਾਲ ਨੂੰ ਹੋ ਜਾਏ, 20 ਸਾਲ ਨੂੰ ਹੋ ਜਾਏ, 50 ਸਾਲ ਨੂੰ ਹੋ ਜਾਏ, ਪੂਰੇ ਜਲੋ ਜਲਾਲ ਨਾਲ ਤੋਰਨਗੇ।
ਪਰ ਕਿਸ ਤਰ੍ਹਾਂ ਦੇ ਹੈਰੀ ਜੀ, ਜੇਕਰ ਇਸੇ ਤਰ੍ਹਾਂ ਤੁਹਾਡੇ ਵਰਗੇ ਨੌਜਵਾਨ ਅੱਗੇ ਆਉਣਗੇ, ਆਪਣਾ ਸਰੀਰ ਦਾਨ ਕਰਨਗੇ, ਕੀ ਲੱਗਦਾ ਨਹੀਂ ਵੀ ਜਿਨ੍ਹਾਂ ਲੋਕਾਂ ਦੀਆਂ ਅੱਖਾਂ ਨੂੰ ਰੋਸ਼ਨੀ ਦੀ ਲੋੜ ਆ, ਉਹਨਾਂ ਨੂੰ ਤੁਸੀਂ ਅੱਖਾਂ ਬਣ ਕੇ ਉਹਨਾਂ ਨੂੰ ਤੁਸੀਂ ਰੋਸ਼ਨੀ ਦਿਓਗੇ? ਜਿਨ੍ਹਾਂ ਨੂੰ ਦਿਲ ਦੀ ਧੜਕਣ ਦੀ ਲੋੜ ਆ, ਉਹਨਾਂ ਸਰੀਰਾਂ ਜਾ ਕੇ ਤੁਸੀਂ ਧੜਕਣ ਜਾ ਕੇ ਦਿਲ ਮਜ਼ਬੂਤ ਕਰੋਗੇ? ਕੀ ਲੱਗਦਾ ਨਹੀਂ? ਫਿਰ ਮੈਨੂੰ ਲੱਗਦਾ ਵੀ ਕਿਸੇ ਨੂੰ ਲੋੜਵੰਦ ਪਰਿਵਾਰ ਕੋਈ ਹੋਊਗਾ ਨਹੀਂ ਜਿਸ ਨੂੰ ਅੱਖਾਂ ਦੀ ਲੋੜ ਹੈ। ਜਿਵੇਂ ਤੁਸੀਂ ਦੱਸਿਆ ਤੁਹਾਡੇ ਪਿਤਾ ਨੂੰ ਅੱਖਾਂ ਦੀ ਲੋੜ ਸੀ, ਕਿੰਨਾ ਤੁਸੀਂ ਜਾ ਕੇ ਪ੍ਰੋਸੈਸ ਚਾਲੂ ਕੀਤਾ, ਕਿੱਥੋਂ ਜਾ ਕੇ, ਕਿੰਨੇ ਸਮੇਂ ਬਾਅਦ ਜਾ ਕੇ ਅੱਖ ਮਿਲੀ? ਉਸ ਤੋਂ ਬਾਅਦ ਤੁਹਾਡੇ ਮਨ 'ਚ ਵੀ ਵਿਚਾਰ ਆਇਆ ਵੀ ਜੇਕਰ ਇਹ ਵੀ ਕਿਸੇ ਨੇ ਦਾਨ ਕੀਤੀ ਸੀ ਅੱਖ, ਅੱਜ ਮੇਰੇ ਪਿਤਾ ਨੂੰ ਲੱਗ ਗਈ ਆ, ਅੱਜ ਮੇਰੇ ਪਿਤਾ ਦੀ ਰੋਸ਼ਨੀ ਆ ਗਈ ਆ, ਤੇ ਤੁਸੀਂ ਆਪਣਾ ਜਿਹੜਾ ਮਨ ਬਣਾਇਆ ਵੀ ਮੈਂ ਵੀ ਅੱਜ ਇਸੇ ਤਰ੍ਹਾਂ ਆਪਣਾ ਸਰੀਰ ਦਾਨ ਕਰਾਂ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਮੈਂ ਥੋੜ੍ਹੇ ਸਮੇਂ ਪਹਿਲਾਂ ਦੀ ਗੱਲ ਹੈ ਵੀ PGI ਦੇ ਵਿੱਚ ਇੱਕ ਛੋਟੀ ਬੱਚੀ ਨੇ ਕਈ ਜ਼ਿੰਦਗੀਆਂ ਨੂੰ, ਆਪਣੀ ਜ਼ਿੰਦਗੀ ਖਤਮ ਹੋਣ ਦੇ ਬਾਵਜੂਦ ਕਈ ਜ਼ਿੰਦਗੀਆਂ ਬਚਾ ਲਈਆਂ। ਅਤੇ ਜਦੋਂ ਸਾਡਾ ਸਰੀਰ ਜਾਣਾ, ਸਾਡੇ ਸਰੀਰ 'ਚੋਂ ਵੀ ਅੱਖਾਂ ਕਿਸੇ ਨੂੰ ਲੱਗ ਜਾਣੀਆਂ, ਦਿਲ ਕਿਸੇ ਨੂੰ ਲੱਗ ਜਾਣਾ, ਕਿਡਨੀਆਂ ਕਿਸੇ ਨੂੰ ਲੱਗ ਜਾਣੀਆਂ, ਫੇਫੜੇ ਕਿਸੇ ਨੂੰ ਲੱਗ ਜਾਣੇ ਆ, ਲੀਵਰ ਕਿਸੇ ਨੂੰ ਲੱਗ ਜਾਣਾ। ਮਤਲਬ ਕਹਿਣ ਦਾ ਭਾਵ ਕਿ ਜਿਨ੍ਹਾਂ ਦੀ ਤਸਕਰੀ ਹੁੰਦੀ ਸੀਗੀ ਖਰਬਾਂ ਰੁਪਈਆਂ ਦੀ ਚੀਜ਼ਾਂ ਦੀ, ਉਹ ਲੋਕਾਂ ਨੂੰ ਫਰੀ ਥੋੜ੍ਹੇ ਥੋੜ੍ਹੇ ਪੈਸਿਆਂ 'ਚ ਵੀ ਜਿਹੜਾ ਇਲਾਜ ਦਾ ਬਸ ਉਹਦੇ ਵਿੱਚ ਲੱਗ ਜਾਣਾ ਅਤੇ ਅਗਲੇ ਨੂੰ ਨਵੀਂ ਜ਼ਿੰਦਗੀ, ਅਗਲਾ ਮੌਤ ਦੇ ਘਰ ਬੈਠਾ ਵੀ ਉਹਨੂੰ ਆਸ ਕੋਈ ਨਹੀਂ, ਅਤੇ ਜਦੋਂ ਉਹਨੂੰ ਇਹ ਚੀਜ਼ ਲੱਗ ਜਾਣੀ ਆ ਤਾਂ ਉਹਨੂੰ ਜਿਊਣ ਦਾ ਇੱਕ ਰਾਹ ਮਿਲ ਜਾਣਾ ਅਤੇ ਕਿਤੇ ਨਾ ਕਿਤੇ ਆਪਾਂ ਵੀ ਉਹਦੇ 'ਚ ਜਿਉਂਦੇ ਰਹਿਣਾ, ਅਸੀਂ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਜਿਉਂਦੇ ਰਹਿਣਾ। ਇਸੇ ਹੀ ਇੱਕ ਸਾਡਾ ਖਾਬ ਸੀਗਾ, ਇੱਕ ਸੁਪਨਾ ਸੀਗਾ ਵੀ ਅਸੀਂ ਕਿਸੇ ਨਾ ਕਿਸੇ ਰੂਪ 'ਚ ਜਿਉਂਦੇ ਰਹੀਏ ਅਤੇ ਆਪਣਾ ਇਤਿਹਾਸ 'ਚ ਨਾਮ ਦਰਜ ਕਰਾਈਏ। ਅੱਜ ਲੋੜ ਆ ਨੌਜਵਾਨਾਂ ਨੂੰ ਵੀ, ਵੀ ਜਿੱਥੇ ਮੈਂ ਇੱਕ ਨੌਜਵਾਨ ਹੋ ਕੇ ਇਹ ਕੰਮ ਕੀਤਾ, ਕਿਉਂਕਿ ਬਜ਼ੁਰਗ ਜਦੋਂ ਬੰਦਾ ਆਪਣੇ ਜਿਊਣ ਦੀ ਇੱਛਾ ਛੱਡ ਦਿੰਦਾ ਉਦੋਂ ਇਹੋ ਜਿਹੇ ਕੰਮ ਕਰਦਾ, ਪਰ ਮੈਂ ਹਾਲੇ ਜਿਊਣ ਦੀ ਇੱਛਾ ਮੇਰੇ 'ਚ ਹੈ, ਮੈਂ ਬਹੁਤ ਲੰਬਾ ਜਿਊਣਾ ਅਤੇ ਚਾਹੁੰਦਾ ਵੀ ਹਾਂ ਜਿਊਣਾ, ਪਰ ਕਿਤੇ ਨਾ ਕਿਤੇ ਕਿਉਂਕਿ ਸਮਾਂ ਇਹੋ ਜਿਹਾ ਵਾ, ਸਮੇਂ ਦਾ ਕੋਈ ਪਤਾ ਨਹੀਂ, ਪਰ ਜਦੋਂ ਵੀ ਇਹ ਸਮਾਂ ਆਵੇ ਤਾਂ ਅਸੀਂ ਮਰ ਕੇ ਵੀ ਕਿਸੇ ਦੀਆਂ ਅੱਖਾਂ ਦੀ ਰੋਸ਼ਨੀ, ਕਿਸੇ ਦੇ ਚਿਹਰੇ 'ਤੇ ਮੁਸਕਾਨ ਬਣ ਜਾਈਏ, ਇਸ ਤੋਂ ਵੱਡੀ ਪ੍ਰਾਪਤੀ ਸਾਡੇ ਲਈ ਕੋਈ ਨਹੀਂ ਹੋ ਸਕਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਨੌਜਵਾਨ ਨੇ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਵੀ ਨੇ। ਤੁਸੀਂ ਦੇਖਿਆ ਵੀ ਇਹਨਾਂ ਵੱਲੋਂ ਆਏ ਦਿਨ ਹੀ ਕੋਈ ਨਾ ਕੋਈ ਜਿਹੜਾ ਇਸ ਤਰ੍ਹਾਂ ਦਾ ਜਿਹੜੀ ਕਿ ਲੋਕਾਂ ਨੂੰ ਵਧੀਆ ਸੰਦੇਸ਼ ਮਿਲੇ, ਇਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਜਾਂਦਾ। ਜਿਵੇਂ ਤੁਸੀਂ ਉਹਨਾਂ ਨੇ ਦੇਖਿਆ ਵੀ ਖੂਨਦਾਨ ਕੀਤਾ, ਵੱਡਾ ਮਹਾਨ ਦਾਨ ਆ, ਪਰ ਅੱਜ ਉਹਨਾਂ ਨੇ ਆਪਣਾ ਸਰੀਰ ਦਾਨ ਕਰ ਦਿੱਤਾ ਉਹਨਾਂ ਲੋੜਵੰਦ ਪਰਿਵਾਰਾਂ ਵਾਸਤੇ, ਉਹਨਾਂ ਨੂੰ ਜਿਨ੍ਹਾਂ ਦੇ ਪਰਿਵਾਰਾਂ ਵਿੱਚ ਕਿਸੇ ਅੱਖਾਂ ਦੀ ਜੋਤ ਦੀ ਲੋੜ ਆ, ਕਿਸੇ ਦਾ ਦਿਲ ਦੀ ਧੜਕਣ ਦੀ ਲੋੜ ਆ। ਇਹ ਜਿਹੜਾ ਸਰੀਰ ਆ ਉਹਨਾਂ ਦੇ ਕੰਮ ਆਊਗਾ। ਜਿਵੇਂ ਮੈਂ ਗੱਲ ਕੀਤੀ ਵੀ ਜੀਂਦੇ ਜੀ ਤੇ ਬੰਦਾ ਬਹੁਤ ਕੰਮ ਕਰਦਾ ਨੇਕੀ ਦੇ, ਪਰ ਅਜਿਹੇ ਨੇ ਜਿਹੜੇ ਕਿ ਸਰਬਜੀਤ ਸਿੰਘ ਹੈਰੀ ਵਰਗੇ, ਜਿਹੜੇ ਕਿ ਮਰਨ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਨਗੇ ਅਤੇ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਧੜਕਦੇ ਰਹਿਣਗੇ। ਇਸ ਕਰਕੇ ਸਾਡੀ ਵੀ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਅਜਿਹਾ ਸੁਨੇਹਾ ਵਾ ਵੀ ਜੀਣਾ ਝੂਠ ਆ, ਕੱਟੀ ਆ। ਜਿਵੇਂ ਅਕਸਰ ਕਹਾਵਤ ਬਣੀ ਆ ਵੀ ਜਿਊਣਾ ਝੂਠ ਆ ਤੇ ਮਰਨਾ ਸੱਚ ਆ। ਇਹ ਜਿਹੜੀ ਕਹਾਵਤ ਸੱਚ ਕਰਕੇ ਜਿਹੜੀ ਦਿਖਾਈ ਆ ਸਰਬਜੀਤ ਸਿੰਘ ਹੈਰੀ ਨੇ, ਉਹ ਸਾਡਾ ਸੁਨੇਹਾ ਵੀ ਖਾਸ ਕਰਕੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਪੁੱਠੇ ਰਾਹ ਪਏ ਨੇ, ਅਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਨੇ ਵੀ ਮਰਨ ਤੋਂ ਬਾਅਦ ਸੰਸਕਾਰ ਜ਼ਰੂਰੀ ਆ ਤੇ ਰੀਤੀ ਰਿਵਾਜ ਜਿਹੜੇ ਨੂੰ ਕੀ ਦੱਸਿਆ ਵੀ ਪਖੰਡਵਾਦ ਦੱਸਿਆ ਵਾ। ਇਸ ਕਰਕੇ ਹਮੇਸ਼ਾ ਜੀਂਦੇ ਜੀ ਵੀ ਕੰਮ ਆਓ ਤੇ ਮਰਨ ਦੇ ਬਾਅਦ ਵੀ ਕੰਮ ਆਓ। ਜਿਹੜਾ ਕੰਮ ਸਰਬਜੀਤ ਸਿੰਘ ਹੈਰੀ ਨੇ ਕੀਤਾ ਵਾ ਨੌਜਵਾਨ ਨੇ, ਜਿਹੜਾ ਕਿ ਨੌਜਵਾਨ ਆ, ਹਜੇ ਸਾਰੀ ਜ਼ਿੰਦਗੀ ਪਈ ਆ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਵੀ ਇਹਨਾਂ ਦੀ ਉਮਰ ਹੋਰ ਲੰਬੀ ਕਰੇ, ਪਰ ਬੜਾ ਵੱਡਾ ਫੈਸਲਾ ਲਿਆ ਵਾ। ਮੈਂ ਤਾਂ ਪਰਿਵਾਰ ਦੇ ਵੀ ਸ਼ਾਬਾਸ਼ ਆ, ਉਹਨਾਂ ਦੇ ਧਰਮ ਪਤਨੀ ਜਿਹੜੇ ਕਿ ਜੀਵਨ ਸਾਥੀ ਆ, ਬੜਾ ਵੱਡਾ ਫੈਸਲਾ ਲਿਆ ਪਰਿਵਾਰ ਨੇ। ਨਹੀਂ ਤੇ ਅਸੀਂ ਦੇਖਿਆ ਵੀ ਵੱਡੇ ਵੱਡੇ ਜਦੋਂ ਸਰੀਰ ਦਾਨ ਕਰਨ ਦੀ ਵਾਰੀ ਆਉਂਦੀ ਆ ਤੇ ਬੜੇ ਵੱਡੇ ਵੱਡੇ ਜਿਹੜੇ ਪਰਿਵਾਰ ਨੇ ਉਹ ਭੱਜ ਜਾਂਦੇ ਨੇ, ਪਰ ਫਿਰ ਵੀ ਹਿੰਮਤ ਆ, ਸ਼ਾਬਾਸ਼ ਪਰਿਵਾਰ ਦੀ। ਇਸ ਕਰਕੇ ਸੁਨੇਹਾ ਜ਼ਰੂਰ ਦਿੱਤਾ ਸਰਬਜੀਤ ਸਿੰਘ ਹੈਰੀ ਨੇ ਵੀ ਸਾਨੂੰ ਵੱਧ ਚੜ੍ਹ ਕੇ ਅੱਗੇ ਆ ਕੇ ਆਪਣਾ ਸਰੀਰ ਤੇ ਅੰਗਦਾਨ ਕਰਨਾ ਚਾਹੀਦਾ, ਤਾਂ ਜੋ ਕਿ ਕਿਸੇ ਦੇ ਜਿਹੜਾ ਕਿ ਉਹ ਕੰਮ ਆ ਸਕੀਏ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।